ਇੱਕ ਕਹਾਵਤ ਹੈ, ਕਹਿੰਦੇ ਕਿ ਪਰਮਾਤਮਾ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਜਾਣੀ ਪਰਮਾਤਮਾ ਬੰਦੇ ਦੀ ਮੱਤ ਮਾਰ ਦਿੰਦਾ ਤੇ ਮੱਤ ਮਾਰਨ ਤੋਂ ਬਾਅਦ ਬੰਦਾ ਫਿਰ ਇਹੋ ਜਿਹੇ ਕੰਮ ਕਰਦਾ ਕਿ ਉਸ ਨੂੰ ਘਸੁੰਨ ਮਾਰਨ ਦੀ ਜਾਂ ਲੱਤਾਂ ਮਾਰਨ ਦੀ ਲੋੜ ਹੀ ਨਹੀਂ ਪੈਂਦੀ। ਆਪਾਂ ਅਕਸਰ ਹੀ ਇਹ ਘਟਨਾਵਾਂ ਸੁਣਦੇ ਹਾਂ, ਬਹੁਤ ਚਰਚਾ ਦੇ ਵਿੱਚ ਨੇ ਕਿ ਇਸ਼ਕ ਵਿੱਚ ਅੰਨ੍ਹੇ ਹੋ ਕੇ ਕਈ ਤਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੰਦੇ ਨੇ। ਸਕੇ ਰਿਸ਼ਤੇ, ਜਿਵੇਂ ਆਪਾਂ ਥੋੜ੍ਹੇ ਦਿਨ ਪਹਿਲਾਂ ਇੱਕ ਘਟਨਾ ਮੈਂ ਤੁਹਾਨੂੰ ਸੁਣਾਈ ਸੀ ਕਿ ਭਾਣਜੇ ਦੇ ਨਾਲ ਮਾਮੀ ਨੇ ਮਿਲ ਕੇ ਆਪਣੇ ਪਤੀ ਦਾ ਹੀ ਕਤਲ ਕਰਵਾ ਦਿੱਤਾ, ਕਿਉਂਕਿ ਉਹ ਉਸ ਨੂੰ ਪਿਆਰ ਕਰਦੀ ਸੀ, ਉਸ ਦੇ ਨਾਲ ਸੰਬੰਧਾਂ ਦੇ ਵਿੱਚ ਸੀ। ਐਦਾਂ ਹੀ ਬਹੁਤ ਸਾਰੀਆਂ ਐਦਾਂ ਦੀਆਂ ਘਟਨਾਵਾਂ ਰੋਜ਼ਾਨਾ ਵਾਂਗ ਨਿਕਲ ਕੇ ਆਉਂਦੀਆਂ ਨੇ ਕਿ ਪਤੀ ਨੇ ਪ੍ਰੇਮਿਕਾ ਦੇ ਪਿਆਰ ਦੇ ਵਿੱਚ ਪ੍ਰੇਮਿਕਾ ਨੂੰ ਪਾਉਣ ਲਈ ਪਤਨੀ ਨੂੰ ਮਾਰ ਦਿੱਤਾ ਤੇ ਪਤਨੀ ਨੇ ਪ੍ਰੇਮੀ ਨੂੰ ਪਾਉਣ ਲਈ ਪਤੀ ਨੂੰ ਮਾਰ ਦਿੱਤਾ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੱਡੀ ਰਾਹਤ ਵਾਲੀ ਗੱਲ ਤਾਂ ਇਹ ਹੁੰਦੀ ਹੈ ਕਿ ਇਸ ਵਿੱਚ ਕਿਸੇ ਦਾ ਵੀ ਕਤਲ ਨਹੀਂ ਹੁੰਦਾ, ਪਰ ਜੋ ਹੁੰਦਾ ਬੜਾ ਹੀ ਹੈਰਾਨੀਜਨਕ ਹੁੰਦਾ ਹੈ। ਇਸ ਘਟਨਾ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਦਾਂ ਕਿਵੇਂ ਹੋ ਸਕਦਾ, ਇਦਾਂ ਕੋਈ ਕਿਵੇਂ ਕਰ ਸਕਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਅੰਬੇਦਕਰ ਨਗਰ, ਇਸ ਦਾ ਥਾਣਾ ਬਸਖਾਰੀ ਤੇ ਇਸ ਦੇ ਅਧੀਨ ਪੈਂਦਾ ਪਿੰਡ ਪ੍ਰਤਾਪਪੁਰ। ਇੱਥੋਂ ਦਾ ਰਹਿਣ ਵਾਲਾ ਚੰਦਰ ਸ਼ੇਖਰ, ਜਿਸ ਦੀ ਉਮਰ ਲਗਭਗ 55-60 ਸਾਲ ਹੋਣੀ ਹੈ। ਇਸ ਦਾ ਵਿਆਹ ਹੁੰਦਾ ਹੈ ਇੰਦਰਾਵਤੀ ਦੇ ਨਾਲ। ਇੰਦਰਾਵਤੀ ਪਹਿਲਾਂ ਵਿਆਹੀ ਹੋਈ ਸੀ, ਉਸ ਦੇ ਕੋਲ ਇੱਕ ਕੁੜੀ ਸੀ। ਉਸ ਤੋਂ ਬਾਅਦ ਹੁਣ ਇਸ ਦਾ ਵਿਆਹ ਚੰਦਰ ਸ਼ੇਖਰ ਦੇ ਨਾਲ ਹੋ ਜਾਂਦਾ ਹੈ ਤੇ ਹੁਣ ਇਹਨਾਂ ਦਾ ਜੋ ਪਰਿਵਾਰਕ ਜੀਵਨ ਸੀ, ਇਹਨਾਂ ਦੀ ਜੋ ਜ਼ਿੰਦਗੀ ਸੀ, ਚੰਗੀ ਚੱਲ ਰਹੀ ਸੀ। ਇਹਨਾਂ ਦੇ ਕੋਲ 3 ਬੱਚਿਆਂ ਦਾ ਹੋਰ ਜਨਮ ਹੁੰਦਾ ਹੈ। ਹੁਣ ਟੋਟਲ ਇਹਨਾਂ ਦੇ ਘਰ 4 ਬੱਚੇ ਹੋ ਜਾਂਦੇ ਨੇ। 2 ਸਾਲ ਪਹਿਲਾਂ ਜੋ ਚੰਦਰ ਸ਼ੇਖਰ ਹੁੰਦਾ ਹੈ, ਉਹ ਜੋ ਇੰਦਰਾਵਤੀ ਦੀ ਪਹਿਲਾਂ ਵਾਲੀ ਕੁੜੀ ਸੀ, ਪਹਿਲੇ ਵਿਆਹ ਦੀ, ਉਸ ਦਾ ਵਿਆਹ ਕਰਦਾ ਹੈ। ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ। ਜੋ ਚੰਦਰ ਸ਼ੇਖਰ ਹੁੰਦਾ ਹੈ, ਉਹ ਨਾਲ ਦੇ ਹੀ ਸ਼ਹਿਰ ਦੇ ਵਿੱਚ ਰੋਜੀ ਰੋਟੀ ਕਮਾਉਣ ਵਾਸਤੇ ਕੰਮ ਕਰਦਾ ਹੁੰਦਾ ਹੈ। ਜਦੋਂ ਚੰਦਰ ਸ਼ੇਖਰ ਇੱਕ ਵਾਰ ਘਰ ਆਉਂਦਾ ਹੈ, ਗੱਲ ਹੈ ਅਪ੍ਰੈਲ 2025 ਦੀ, ਉਹ ਘਰ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਜੋ ਉਸ ਦੀ ਪਤਨੀ ਆ ਇੰਦਰਾਵਤੀ, ਜਿਸ ਦੀ ਉਮਰ ਲਗਭਗ 52-53 ਸਾਲ ਹੈ, ਉਸ ਦਾ ਤਾਂ ਅਫੇਅਰ ਹੈ, ਉਸ ਦੇ ਤਾਂ ਨਜਾਇਜ਼ ਸੰਬੰਧ ਨੇ ਤੇ ਨਜਾਇਜ਼ ਸੰਬੰਧ ਵੀ 25-26 ਸਾਲਾਂ ਦੇ ਮੁੰਡੇ ਦੇ ਨਾਲ, ਜੋ ਕਿ ਰਿਸ਼ਤੇਦਾਰੀ ਦੇ ਵਿੱਚ ਇੰਦਰਾਵਤੀ ਦਾ ਪੋਤਾ ਲੱਗਦਾ ਹੈ, ਜਿਸ ਦਾ ਨਾਂ ਆਜ਼ਾਦ ਹੈ। ਇਹ ਗੱਲ ਜਦੋਂ ਚੰਦਰ ਸ਼ੇਖਰ ਨੂੰ ਪਤਾ ਲੱਗਦੀ ਹੈ ਤਾਂ ਉਹ ਹੈਰਾਨ ਹੋ ਜਾਂਦਾ ਹੈ ਤੇ ਆਪਣੀ ਪਤਨੀ ਨੂੰ ਸਮਝਾਉਂਦਾ ਹੈ। ਆਪਣੀ ਪਤਨੀ ਨੂੰ ਕਹਿੰਦਾ ਕਿ ਇਹ ਤਾਂ ਬਿਲਕੁਲ ਗਲਤ ਹੈ, ਤੂੰ ਇਹ ਕੀ ਕਰ ਰਹੀ ਆ? ਆਪਣੇ ਚਾਰ ਬੱਚੇ ਨੇ ਤੇ ਬੱਚੇ ਵੀ ਬਹੁਤ ਵੱਡੇ ਹੋ ਗਏ, ਤੇ ਤੂੰ ਜਿਸ ਦੇ ਨਾਲ ਇਹ ਪ੍ਰੇਮ ਸੰਬੰਧ ਬਣਾਏ ਨੇ, ਜਿਸ ਦੇ ਨਾਲ ਤੂੰ ਸੰਬੰਧ ਬਣਾ ਰਹੀ ਹੈ, ਜਿਸ ਦੇ ਨਾਲ ਤੂੰ ਪਿਆਰ ਕਰ ਰਹੀ ਹੈ, ਉਹ ਤਾਂ ਤੇਰੇ ਨਾਲੋਂ ਅੱਧੀ ਉਮਰ ਦਾ ਵੀ ਨਹੀਂ, ਅੱਧੀ ਉਮਰ ਤੋਂ ਵੀ ਘੱਟ ਹੈ, ਤੇ ਤੂੰ ਇਹ ਐਡਾ ਗਲਤ ਕਦਮ ਕਿਉਂ ਚੱਕ ਰਹੀ ਹੈ? ਜੇ ਅੱਗੇ ਤੋਂ ਮੈਂ ਉਸ ਨੂੰ ਆਪਣੇ ਘਰੇ ਆਉਂਦਾ ਜਾਂ ਤੈਨੂੰ ਉਸ ਨਾਲ ਮਿਲਦਾ ਦੇਖ ਲਿਆ ਤਾਂ ਮੈਥੋਂ ਬੁਰਾ ਕੋਈ ਨਹੀਂ। ਹੁਣ ਇੰਦਰਾਵਤੀ ਨੂੰ ਲੱਗਦਾ ਹੈ ਕਿ ਜੋ ਚੰਦਰ ਸ਼ੇਖਰ ਹੈ ਉਹ ਸਾਡੇ ਵਿਆਹ ਦੇ ਵਿੱਚ ਰੋੜਾ ਹੈ, ਉਹ ਸਾਡੇ ਰਾਹ ਦੇ ਵਿੱਚ ਰੋੜਾ ਹੈ। ਜੇ ਚੰਦਰ ਸ਼ੇਖਰ ਨੂੰ ਹੀ ਮਾਰ ਦਿੱਤਾ ਜਾਵੇ ਤਾਂ ਸ਼ਾਇਦ ਸਾਨੂੰ ਰੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ, ਅਸੀਂ ਆਪਣੀ ਜ਼ਿੰਦਗੀ ਚੰਗੀ ਬਤੀਤ ਕਰ ਸਕਦੇ ਹਾਂ। ਚੰਦਰ ਸ਼ੇਖਰ ਦੇ ਦੱਸਣ ਅਨੁਸਾਰ ਚੰਦਰ ਸ਼ੇਖਰ ਅਤੇ ਉਸ ਦੇ ਬੱਚਿਆਂ ਨੂੰ ਇਹਨਾਂ ਵੱਲੋਂ, ਆਜ਼ਾਦ ਵੱਲੋਂ ਤੇ ਇੰਦਰਾਵਤੀ ਵੱਲੋਂ, ਦੋਨਾਂ ਵੱਲੋਂ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਗੱਲ ਨੂੰ ਲੈ ਕੇ ਚੰਦਰ ਸ਼ੇਖਰ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਹੈ, ਥਾਣੇ ਦੇ ਵਿੱਚ ਜਾਂਦਾ ਹੈ। ਥਾਣੇ ਵਾਲੇ ਦੋਨੇ ਪੱਖਾਂ ਦੀਆਂ ਗੱਲਾਂ ਸੁਣਦੇ ਨੇ, ਇਹਨਾਂ ਨੂੰ ਸਮਝਾਉਂਦੇ ਨੇ ਤੇ ਜੋ ਸਮਾਜ ਦੇ ਲੋਕ ਹੁੰਦੇ ਨੇ ਉਹ ਵੀ ਇੰਦਰਾਵਤੀ ਅਤੇ ਆਜ਼ਾਦ ਨੂੰ ਸਮਝਾਉਂਦੇ ਆ ਕਿ ਤੁਹਾਡਾ ਤਾਂ ਰਿਸ਼ਤਾ ਦਾਦੀ ਪੋਤੇ ਵਾਲਾ ਗਾ ਤੇ ਤੁਹਾਡੀ ਉਮਰ ਦਾ ਵੀ ਦੁੱਗਣੇ ਦਾ ਫਰਕ ਹੈ, ਤੁਸੀਂ ਇਹ ਕੀ ਕਰ ਰਹੇ ਹੋ, ਤੁਸੀਂ ਇਹ ਗਲਤ ਕਰ ਰਹੇ ਹੋ। ਪਰ ਜਿਵੇਂ ਕਹਿੰਦੇ ਹੁੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਇਸ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਇਹ ਜਾਤ ਪਾਤ, ਊਚ ਨੀਚ, ਉਮਰ, ਇੱਥੋਂ ਤੱਕ ਕਿ ਰਿਸ਼ਤੇ, ਕਿਸੇ ਦਾ ਵੀ ਧਿਆਨ ਨਹੀਂ ਰੱਖਦਾ। ਇਹ ਘਟਨਾ ਦੇ ਵਿੱਚ ਵੀ ਇਦਾਂ ਹੀ ਹੁੰਦਾ ਹੈ। ਅਮਰਾਵਤੀ ਤੇ ਚੰਦਰ ਸ਼ੇਖਰ ਦੋਨਾਂ ਦੇ ਵਿਆਹ ਨੂੰ 20 ਸਾਲ ਹੋ ਗਏ ਸੀ, ਕਿਉਂਕਿ ਇਹ ਅਮਰਾਵਤੀ ਦਾ ਦੂਜਾ ਵਿਆਹ ਸੀ। ਪਰ ਹੁਣ ਅਮਰਾਵਤੀ ਦਾ ਦੂਸਰੇ ਵਿਆਹ ਤੋਂ ਵੀ ਜੀ ਭਰ ਗਿਆ ਸੀ। ਉਹ ਤੀਸਰਾ ਵਿਆਹ ਕਰਵਾਉਣਾ ਚਾਹੁੰਦੀ ਸੀ ਆਜ਼ਾਦ ਦੇ ਨਾਲ, ਜੋ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿੰਦਾ ਸੀ ਤੇ ਰਿਸ਼ਤੇਦਾਰੀ ਵਿੱਚ ਉਸ ਦਾ ਪੋਤਾ ਲੱਗਦਾ ਸੀ। ਹੁਣ ਇੰਦਰਾਵਤੀ ਅਤੇ ਆਜ਼ਾਦ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਨਹੀਂ ਮੰਨਦੇ। ਹੁਣ ਪੁਲਿਸ ਵਾਲਿਆਂ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਜੇ ਤੁਸੀਂ ਨਹੀਂ ਮੰਨਦੇ ਤਾਂ ਜੋ ਤੁਹਾਡਾ ਦਿਲ ਕਰਦਾ ਤੁਸੀਂ ਉਹ ਕਰੋ, ਅਸੀਂ ਇਸ ਵਿੱਚ ਕੁਝ ਵੀ ਨਹੀਂ ਕਰ ਸਕਦੇ। ਕਿਉਂਕਿ ਇੰਦਰਾਵਤੀ ਵੀ ਬਾਲਗ ਸੀ ਅਤੇ ਜੋ ਆਜ਼ਾਦ ਸੀ ਉਹ ਵੀ ਬਾਲਗ ਸੀ। ਹੁਣ ਜਦੋਂ ਇਹਨਾਂ ਤੇ ਜ਼ਿਆਦਾ ਦਬਾਅ ਪਾਇਆ ਜਾਂਦਾ ਇੰਦਰਾਵਤੀ ਤੇ ਆਜ਼ਾਦ ਤੇ, ਫਿਰ ਇੱਕ ਕਦਮ ਚੱਕਦੇ ਨੇ, ਇਹ ਘਰੋਂ ਦੋਨੋਂ ਭੱਜ ਜਾਂਦੇ ਨੇ। ਗੋਬਿੰਦ ਸਾਹਿਬ ਮੰਦਿਰ ਦੇ ਵਿੱਚ ਜਾ ਕੇ ਦੋਨੋਂ ਵਿਆਹ ਕਰਵਾ ਲੈਂਦੇ ਨੇ। ਹੁਣ ਜਦੋਂ ਇਸ ਗੱਲ ਦਾ ਪਤਾ ਚੰਦਰ ਸ਼ੇਖਰ ਨੂੰ ਲੱਗਦਾ ਹੈ ਤੇ ਸਮਾਜ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ ਲੱਗਦਾ, ਤਾਂ ਸਭ ਦੇ ਵਿੱਚ ਬੜਾ ਹੀ ਗੁੱਸਾ ਹੁੰਦਾ ਹੈ ਕਿ ਇਹਨਾਂ ਨੇ ਇਹ ਕੀ ਕੀਤਾ, ਇਹਨਾਂ ਨੇ ਤਾਂ ਹੱਦ ਹੀ ਭੰਨ ਦਿੱਤੀ। ਉਸ ਤੋਂ ਬਾਅਦ ਸਮਾਜ ਵਾਲੇ ਇਹਨਾਂ ਦੋਨਾਂ ਦਾ ਭਾਂਡਾ ਤਿਆਗ ਦਿੰਦੇ ਨੇ, ਕਹਿੰਦੇ ਨੇ ਕਿ ਤੁਸੀਂ ਸਾਡੇ ਵਿੱਚ ਨਹੀਂ ਰਹਿ ਸਕਦੇ, ਤੁਸੀਂ ਇੱਥੋਂ ਜਿੱਥੇ ਮਰਜ਼ੀ ਜਾ ਕੇ ਰਹੋ, ਪਰ ਸਾਡੇ ਕੋਲ ਤੁਸੀਂ ਨਹੀਂ ਰਹਿ ਸਕਦੇ, ਇਹ ਸਾਡੇ ਸਮਾਜ ਦੇ ਵਿੱਚ ਤੁਸੀਂ ਨਹੀਂ ਰਹਿ ਸਕਦੇ। ਤਾਂ ਇਹ ਦੋਨੋਂ ਅੰਬੇਦਕਰ ਨਗਰ ਛੱਡ ਕੇ ਕਿਤੇ ਹੋਰ ਰਹਿਣ ਦੇ ਲਈ ਚਲੇ ਜਾਂਦੇ ਨੇ। ਤੇ ਇੱਧਰ ਜਦੋਂ ਚੰਦਰ ਸ਼ੇਖਰ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦਾ ਕਿ ਮੇਰੇ ਵੱਲੋਂ ਮੇਰੀ ਪਤਨੀ ਮਰ ਗਈ, ਮੈਂ ਉਸ ਦੇ ਪਾਠ ਦਾ ਭੋਗ ਪਾਵਾਂਗਾ ਤੇ ਮੈਂ ਪਰਮਾਤਮਾ ਦਾ ਇਹ ਸ਼ੁਕਰ ਕਰਦਾ ਕਿ ਮੇਰੀ ਅਤੇ ਮੇਰੇ ਬੱਚਿਆਂ ਦੀ ਜਾਨ ਬਚ ਗਈ, ਨਹੀਂ ਤਾਂ ਇਹਨਾਂ ਨੇ ਸਾਨੂੰ ਜ਼ਹਿਰ ਦੇ ਕੇ ਮਾਰ ਦੇਣਾ ਸੀ। ਹੁਣ ਇੰਦਰਾਵਤੀ ਅਤੇ ਆਜ਼ਾਦ ਦੋਨਾਂ ਦਾ ਵਿਆਹ ਹੋ ਗਿਆ। ਹੁਣ ਦੇਖਣਾ ਹੋਊਗਾ ਕਿ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੋਊ, ਕਿਉਂਕਿ ਇੱਕ ਤਾਂ 25-26 ਸਾਲਾਂ ਦਾ ਮੁੰਡਾ ਤੇ ਉਸ ਦੀ ਪਤਨੀ ਪ੍ਰੇਮਿਕਾ 52-53 ਸਾਲਾਂ ਦੀ, ਕਿਵੇਂ ਇਹਨਾਂ ਦੀ ਜ਼ਿੰਦਗੀ ਚੱਲੂਗੀ, ਕੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜੋ ਇਹ ਘਟਨਾ ਹੋਈ ਹੈ, ਇਹ ਘਟਨਾ ਕੋਈ ਜ਼ਿਆਦਾ ਵਧੀਆ ਨਹੀਂ ਹੋਈ, ਪਰ ਇਸ ਵਿੱਚ ਇੱਕ ਗੱਲ ਚੰਗੀ ਹੋਈ ਕਿ ਕਿਸੇ ਦਾ ਕਤਲ ਨਹੀਂ ਹੋਇਆ। ਨਹੀਂ ਤਾਂ ਆਪਾਂ ਜ਼ਿਆਦਾਤਰ ਅੱਜ ਕੱਲ੍ਹ ਜੋ ਵੀ ਇੱਦਾਂ ਦੀਆਂ ਘਟਨਾਵਾਂ ਦੇਖਦੇ ਹਾਂ, ਉਸ ਵਿੱਚ ਕਿਸੇ ਨਾ ਕਿਸੇ ਬੰਦੇ ਦਾ ਕਤਲ ਹੁੰਦਾ ਇਹ ਪ੍ਰੇਮ ਸੰਬੰਧਾਂ ਦੇ ਕਾਰਨ। ਪਰ ਇਸ ਘਟਨਾ ਦੇ ਵਿੱਚ ਇਹ ਗੱਲ ਸਹੀ ਰਹੀ ਕਿ ਕਿਸੇ ਦਾ ਕਤਲ ਨਹੀਂ ਹੋਇਆ। ਚੰਦਰ ਸ਼ੇਖਰ ਨੇ ਵੀ ਸੋਚਿਆ ਕਿ ਜੇ ਵਿਆਹ ਕਰਵਾਉਂਦੀ ਆ ਤਾਂ ਕਰਵਾ ਲਵੇ। ਤੇ ਉਧਰ ਜੋ ਆਜ਼ਾਦ ਹੁੰਦਾ ਤੇ ਇੰਦਰਾਵਤੀ ਹੁੰਦੀ ਆ, ਉਹਨਾਂ ਨੇ ਵੀ ਸੋਚਿਆ ਕਿ ਅਸੀਂ ਵਿਆਹ ਕਰਵਾਵਾਂਗੇ, ਪਰ ਐਦਾਂ ਦਾ ਕੋਈ ਖੂਨ ਖਰਾਬਾ ਨਹੀਂ ਕਰਾਂਗੇ ਜਿਸ ਦੇ ਨਾਲ ਸਾਡੀ ਜ਼ਿੰਦਗੀ ਬਰਬਾਦ ਹੋ ਜਾਵੇ, ਕਿਉਂਕਿ ਜਦੋਂ ਕੋਈ ਕਿਸੇ ਦਾ ਕਤਲ ਕਰਦਾ ਹੈ ਤਾਂ ਫਿਰ ਉੱਥੇ ਦੂਸਰੇ ਦੀ ਤਾਂ ਜ਼ਿੰਦਗੀ ਜਾਂਦੀ ਜਾਂਦੀ ਹੈ, ਪਰ ਆਪਣੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ। ਇਹ ਘਟਨਾ ਚੰਗੀ ਤਾਂ ਨਹੀਂ, ਪਰ ਇਸ ਘਟਨਾ ਦੇ ਵਿੱਚ ਇੱਕ ਗੱਲ ਚੰਗੀ ਹੈ ਕਿ ਇਸ ਘਟਨਾ ਵਿੱਚ ਕਿਸੇ ਦਾ ਕਤਲ ਨਹੀਂ ਹੋਇਆ, ਵਿਆਹ ਹੋ ਗਿਆ, ਉਹ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਵਿਆਹ ਕਰਵਾ ਕੇ ਰਹਿਣ ਲੱਗ ਗਏ। ਹੁਣ ਦੇਖਣਾ ਹੋਊਗਾ ਕਿ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ। ਪਰ ਇੱਧਰ ਚੰਦਰ ਸ਼ੇਖਰ ਨੂੰ ਵੀ ਇਹ ਲੱਗਦਾ ਕਿ ਜੇ ਉਹ ਗਈ ਤਾਂ ਜਾਣ ਦਿਓ, ਮੇਰੇ ਵੱਲੋਂ ਉਹ ਮਰ ਗਈ, ਮੈਂ ਉਸ ਦੇ ਪਾਠ ਦਾ ਭੋਗ ਪਾ ਦੇਵਾਂਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੀਆਂ ਗੱਲਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ 25-26 ਸਾਲਾਂ ਦਾ ਮੁੰਡਾ ਤੇ 52-55 ਸਾਲਾਂ ਦੀ ਔਰਤ, ਇਹ ਸੋਚਣ ਵਿੱਚ ਹੀ ਬੜਾ ਅਟਪਟਾ ਲੱਗਦਾ ਹੈ, ਕਿਉਂਕਿ ਜੋ ਔਰਤ ਸੀ ਉਹ ਮੁੰਡੇ ਦੀ ਦਾਦੀ ਲੱਗਦੀ ਸੀ ਘਰਾਂ ਦੇ ਵਿੱਚੋਂ। ਪਰ ਜਿਵੇਂ ਕਹਿੰਦੇ ਆ ਕਿ ਇਸ਼ਕ ਅੰਨਾ ਹੁੰਦਾ ਹੈ, ਕੁਝ ਵੀ ਨਹੀਂ ਦੇਖਦਾ, ਇਸ ਕੇਸ ਵਿੱਚ ਵੀ ਐਦਾਂ ਹੀ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ? ਤੁਹਾਡਾ ਕਮੈਂਟ ਇਸ ਵੀਡੀਓ ਦੇ ਹੇਠਾਂ ਬਹੁਤ ਜ਼ਰੂਰੀ ਹੈ, ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।